ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨਾਲ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਨੂੰ ਕੱਟ ਲਾਉਣ ਵਾਲੇ ਆੜ੍ਹਤੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਪਠਾਨਕੋਟ ਦਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਪੰਜਾਬ ਦੇ ਵਿੱਚ ਕਿਸਾਨਾਂ ਦੀ ਫਸਲ ਨੂੰ ਲੈ ਕੇ ਇਸ ਵੇਲੇ ਵਿਵਾਦ ਮਚਿਆ ਹੋਇਆ। ਦੱਸ ਦਈਏ ਕਿ ਆੜ੍ਹਤੀਆਂ ਦੇ ਵੱਲੋਂ ਕਿਸਾਨਾਂ ਦੀ ਝੋਨੇ ਦੀ ਫਸਲ ਨੂੰ ਲਗਾਤਾਰ ਕੱਟ ਲਗਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਅੱਜ ਨਰੋਟ ਜੈਮਲ ਸਿੰਘ ਵਿਖੇ ਕਿਸਾਨਾਂ ਦੇ ਵੱਲੋਂ ਪੰਜਾਬ ਸਰਕਾਰ, ਪ੍ਰਸ਼ਾਸਨ ਅਤੇ ਆੜ੍ਹਤੀਆਂ ਦੇ ਖਿਲਾਫ ਇੱਕ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਦੱਸਿਆ ਕਿ ਕਿਸਾਨਾਂ ਦੀ ਫਸਲ ਦੇ ਨੂੰ ਲਗਾਤਾਰ ਆੜ੍ਹਤੀਆਂ ਦੇ ਵੱਲੋਂ ਕੱਟ ਲਗਾਇਆ ਜਾ ਰਿਹਾ ਹੈ, ਜੋ ਕਿ ਸਰਾਸਰ ਨਾਇਨਸਾਫੀ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਸ ਦੀ ਜਾਂਚ ਕੀਤੀ ਜਾਵੇ ਤੇ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਹਰਕੇਸ਼ ਸ਼ਰਮਾ ਬਮਿਆਲ।
ਪ੍ਰਦਰਸ਼ਨ ਅਸੀਂ ਇਸ ਵਾਸਤੇ ਕਰਦੇ ਪਏ ਆਂ ਜੀ ਕਿ ਸਾਡੀ ਜਿਹੜੀਆਂ ਪਹਿਲੇ ਤੇ ਫਸਲਾਂ ਸਾਡੇ ਮੰਡੀ ਵਿੱਚ ਰੁਲਦੀਆਂ ਰਹੀਆਂ, ਉਹ ਅਸੀਂ ਸੁਕਾ ਸਕੂ ਕੇ ਜਦੋਂ ਖਰੀਦ ਕੀਤੀ ਹੈ ਗੌਰਮੈਂਟ ਨੇ, ਹੁਣ ਖਰੀਦ ਹੋਣ ਤੋਂ ਬਾਅਦ ਸਾਨੂੰ 220 ਰੁਪਈਏ ਕੋਈ ਕਹਿਣ ਡਿਆ, ਕੋਈ 250 ਰੁਪਇਆ ਕਹਿਣ ਡਿਆ, ਇਹ ਸਾਨੂੰ ਕੱਟ ਲੱਗਣ ਡਿਆ ਕਿਸਾਨਾਂ ਨੂੰ। ਇਸ ਕਰਕੇ ਕਿਸਾਨ ਦੁਖੀ ਹੋ ਕੇ ਪਹਿਲੇ ਤੇ ਅਸੀਂ ਆਪਣੀ ਮੀਟਿੰਗਾਂ ਕੀਤੀਆਂ। ਮੀਟਿੰਗਾਂ ਕਰਨ ਤੋਂ ਬਾਅਦ 'ਚ ਅਸੀਂ ਜਿਹੜਾ ਮਾਰਕੀਟ ਕਮੇਟੀ ਦਾ ਮਤਲਬ ਸੈਕਟਰੀ ਸੀ, ਉਹਨੂੰ ਅਸੀਂ ਫੋਨ ਤੇ ਗੱਲ ਕੀਤੀ, ਉਹ ਤੋਂ ਟਾਈਮ ਲਿਆ ਮਿਲਣ ਦਾ, ਉਹਨੇ ਸਾਡੇ ਨਾਲ ਮੁਲਾਕਾਤ ਨਹੀਂ ਕੀਤੀ। ਫਿਰ ਅਸੀਂ ਡੀਸੀ ਦੇ ਦਫ਼ਤਰ ਗਿਆ, ਕੱਲ੍ਹ ਮੰਗ ਪੱਤਰ ਦੇ ਕੇ ਆਇਆ, ਡੀਸੀ ਸਾਹਿਬ ਵੀ ਸਾਨੂੰ ਨਹੀਂ ਮਿਲੇ। ਹੁਣ ਅਸੀਂ ਅੱਗੇ ਕੱਟ ਤੋਂ ਦੁਖੀ ਹੋ ਕੇ ਅਸੀਂ ਪਿੰਡਾਂ ਵਿੱਚ ਵੀ ਦੋ ਦਿਨ ਜਾਵਾਂਗੇ, ਪਬਲਿਕ ਨੂੰ ਸਾਰੀ ਇਕੱਠੀ ਕਰਕੇ, ਤੇ ਅਸੀਂ ਗੌਰਮੈਂਟ ਦੇ ਸਾਨੂੰ ਨਾ ਗੱਲ ਸੁਣਨ ਦੇ ਉੱਤੇ ਅਸੀਂ ਹੁਣ ਇੱਦਾਂ ਕਰਾਂਗੇ ਕਿ ਅਸੀਂ ਸ਼ੁੱਕਰਵਾਰ ਨੂੰ ਜਿਹੜਾ ਸਾਡਾ ਸੋਮਵਾਰ ਕਰਤਾ, ਸੋਮਵਾਰ ਨੂੰ ਸਰਕਾਰ ਨੂੰ ਇੱਕ ਇਹ ਸਾਡੇ ਜਿਹੜੇ ਪਠਾਨਕੋਟ ਦੇ ਨੁਮਾਇੰਦੇ ਨੇ, ਉਹਨਾਂ ਨੂੰ ਅਲਟੀਮੇਟਮ ਦਿੰਦੇ ਹਾਂ ਕਿ ਸਾਡੇ ਨਾਲ ਦੋ ਦਿਨਾਂ ਵਿੱਚ ਗੱਲ ਕੀਤੀ ਜਾਏ। ਅਗਰ ਸਾਡੇ ਨਾਲ ਬਹਿ ਕੇ ਗੱਲ ਨਾ ਕੀਤੀ ਜਾਂਦੀ ਤੇ ਅਸੀਂ ਸੋਮਵਾਰ ਨੂੰ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਅਸੀਂ ਰਾਵੀ ਪੁਲ ਤੇ ਜਾਮ ਲਾਵਾਂਗੇ ਔਰ ਉੱਥੇ ਅਸੀਂ ਧਰਨਾ ਲਾ ਕੇ ਬੈਠਾਂਗੇ ਤੇ ਜਾਮ ਲਾ ਰੱਖਾਂਗੇ। ਕੋਈ ਨੁਮਾਇੰਦਾ ਆ ਕੇ ਗੱਲ ਨਹੀਂ ਕਰੇਗਾ ਔਰ ਸਾਡਾ ਜਿਹੜਾ ਕੱਟ ਹੈ ਜਦ ਤੱਕ ਇਹ ਮਾਫ ਨਹੀਂ ਹੋਏਗਾ, ਅਸੀਂ ਧਰਨਾ ਉੱਥੇ ਜਾਰੀ ਰੱਖਾਂਗੇ।
ਕੀ ਕਾਰਨ ਆ ਜੀ ਤੁਸੀਂ ਪ੍ਰਦਰਸ਼ਨ ਕਰਦੇ ਪਏ ਹੋ?
ਜਿਸ ਤਰ੍ਹਾਂ ਸਾਡੇ ਭਾਈ ਸਾਹਿਬ ਨੇ ਦੱਸਿਆ ਕਿ ਜੋ ਮੰਡੀ ਵਾਲੇ ਕੱਟ ਸਾਨੂੰ ਲਾ ਰਹੇ ਆ, ਉਸੇ ਵਿਸ਼ੇ ਤੇ ਅੱਜ ਇਕੱਠੇ ਹੋਏ ਆ। ਅਸੀਂ ਪਹਿਲਾਂ ਵੀ ਤਿੰਨ ਚਾਰ ਵਾਰੀ ਇਕੱਠੇ ਹੋਏ ਆ। ਸੈਕਟਰੀ ਸਾਹਿਬ ਨੂੰ ਜਿੱਦਾਂ ਨਾ ਦੱਸਿਆ, ਮਿਲਣ ਦਾ ਟਾਈਮ ਲਿਆ, ਉਹ ਸਾਨੂੰ ਮਿਲੇ ਨਹੀਂ। ਫਿਰ ਅਸੀਂ ਪਠਾਨਕੋਟ ਗਿਆ, ਡੀਸੀ ਸਾਹਿਬ ਨੇ ਸਾਨੂੰ ਟਾਈਮ ਦਿੱਤਾ, ਉਹ ਵੀ ਸਾਨੂੰ ਮਿਲੇ ਨਹੀਂ। ਆਪਣਾ ਮੰਗ ਪੱਤਰ ਅਸੀਂ ਦੇ ਕੇ ਆ ਗਏ ਹਾਂ। ਹੁਣ ਸਾਨੂੰ ਇਹ ਨਹੀਂ ਪਤਾ ਲੱਗ ਰਿਹਾ ਜਿਹੜਾ ਕੱਟ ਸਾਨੂੰ ਸਰਕਾਰ ਲਾ ਰਹੀ ਹੈ, ਆੜ੍ਹਤੀ ਲਾ ਰਿਹਾ ਜਾਂ ਕਮੇਟੀ ਵਾਲੇ ਲਾ ਰਹੇ, ਸਾਨੂੰ ਕੋਈ ਪਤਾ ਨਹੀਂ, ਨਾ ਸਾਨੂੰ ਕੋਈ ਦੱਸ ਰਿਹਾ। ਸਾਡੀ ਜੋ ਮੰਡੀਆਂ ਦੀ ਪੇਮੈਂਟ ਹੈ, ਜੋ ਲੱਖ ਬਣਦਾ 80,000 ਪਾਉਂਦੇ ਨੇ, 2 ਲੱਖ ਬਣਦਾ ਡੇਢ ਪਾਉਂਦੇ ਨੇ, ਸਾਨੂੰ ਕੋਈ ਦੱਸ ਨਹੀਂ ਰਿਹਾ। ਇਸ ਲਈ ਸਾਰੇ ਅੱਜ ਇਕੱਠੇ ਹੋਏ ਆ ਵੀ ਜੇ ਸਾਡੀ ਸੁਣਵਾਈ ਇੱਕ ਦੋ ਦਿਨ ਚ ਨਹੀਂ ਹੋਈ ਤੇ ਫਿਰ ਅਸੀਂ ਸੋਮਵਾਰ ਨੂੰ ਜਿੱਦਾਂ ਦੱਸਿਆ ਵੀ ਸਵੇਰੇ 10 ਵਜੇ ਕਲੌਰ ਪੁਲ ਤੇ ਜਾਵਾਂਗੇ ਤੇ ਉੱਥੇ ਜਾਮ ਕਰ ਦਾਂਗੇ।
ਤੁਹਾਡੀ ਮੰਗ ਕੀ ਹੈ?
ਮੰਗ ਇਹ ਵੀ ਸਾਨੂੰ ਦੱਸੇ ਵੀ ਕੱਟ ਕਿਸ ਚੀਜ਼ ਦਾ ਲਾ ਰਿਹਾ। ਜੋ ਕਿ ਝੋਨਾ ਇਹ ਆਪਣਾ ਮੰਡੀ 'ਚ ਸੁੱਟਿਆ, ਉਹ ਬਿਲਕੁਲ ਹੀ ਮੋਇਸਚਰ ਉਹਦਾ 15-16 ਤੇ ਭਰਿਆ, ਕੋਈ ਨਹੀਂ ਵੀ ਗਿੱਲਾ ਜਾਂਦੇ ਭਰਿਆ। 10-10 ਦਿਨ ਉੱਥੇ ਰਿਹਾ ਝੋਨਾ ਸਾਡਾ, ਉਸ ਤੋਂ ਬਾਅਦ ਭਰਿਆ ਗਿਆ। ਫਿਰ ਵੀ ਸੁਕਾਨ ਤੋਂ ਝੋਨਾ ਭਰਨ ਤੋਂ ਬਾਅਦ ਵੀ ਸਾਨੂੰ ਜਿਹੜਾ ਕੱਟ ਹੈ 200 ਤੋਂ 250 ਰੁਪਇਆ ਲੱਗ ਰਿਹਾ, ਜੋ ਕਿ ਬਿਲਕੁਲ ਹੀ ਨਜਾਇਜ਼ ਹੈ। ਜਿਹੜੇ ਬੀਜ ਹੈ ਝੋਨੇ ਬਾਰੇ ਲਾਏ, ਉਹ ਵੀ ਇਹਨਾਂ ਕੋਲੋਂ ਹੀ ਲਏ ਆ, ਉਹ ਬਾਹਰੋਂ ਨਹੀਂ ਲਿਆਂਦੇ। ਜਾਂ ਤਾਂ ਇਹ ਵੀ ਬੀਜ ਅਸੀਂ ਆਪਣੀ ਮਰਜ਼ੀ ਨਾਲ ਲਾਏ ਨਾ, ਜਿਹੜੇ ਵੀ ਇਹਨਾਂ ਨੇ ਦੱਸਿਆ ਉਹ ਹੀ ਲਾਏ ਨਾ। ਇਸ ਕਰਕੇ ਸਾਡੀ ਪ੍ਰਸ਼ਾਸਨ ਅੱਗੇ ਮੰਗ ਹੈ ਵੀ ਸਾਡੀ ਮੰਗ ਸੁਣੀ ਜਾਏ, ਨਹੀਂ ਤੇ ਅਸੀਂ ਸੋਮਵਾਰ ਨੂੰ ਕਥਲੌਰ ਪੁਲ ਜਾਮ ਕਰਾਂਗੇ ਜੀ।